ਖੁਆ ਕੇ ਆਰਾਮ ਕਰਨ ਲਈ ਕਿਹਾ। ਅਗਲੇ ਦਿਨ ਅਜਾਮਲ ਨੇ ਆਪਣੀ ਸਾਰੀ ਕਹਾਣੀ ਸੰਤਾਂ ਨੂੰ ਸੁਣਾਈ ਅਤੇ ਜੀਵਨ ਦੇ ਉਧਾਰ ਲਈ ਬੇਨਤੀ ਕੀਤੀ। ਸੰਤ, ਜੋ ਉਹਨਾਂ ਦੇ ਘਰ ਰਾਤ ਕੱਟ ਚੁੱਕੇ ਸਨ, ਉਸ ਤੇ ਕਿਰਪਾ ਕਰਨੀ ਚਾਹੁੰਦੇ ਸਨ। ਚੱਲਣ ਤੋਂ ਪਹਿਲਾਂ ਸੰਤਾਂ ਨੇ ਅਜਾਮਲ ਨੂੰ ਸਮਝਾਇਆ ਕਿ ਉਹ ਉਹਨਾਂ ਦੇ ਘਰ ਜੋ ਅਗਲਾ ਪੁੱਤਰ ਪੈਦਾ ਹੋਵੇਗਾ, ਉਸ ਦਾ ਨਾਮ ਨਰੈਣ ਰੱਖਿਆ ਜਾਵੇ। ਸਮਾਂ ਆਉਣ ਤੇ ਪੁੱਤਰ ਦਾ ਜਨਮ ਹੋਇਆ ਅਤੇ ਉਸ ਦਾ ਨਾਮ ਨਰੈਣ ਰੱਖਿਆ ਗਿਆ। ਅਜਾਮਲ ਅਤੇ ਵੇਸਵਾ ਹਰ ਸਮੇਂ ਉਸ ਪੁੱਤਰ ਨਾਲ ਪਿਆਰ ਕਰਦੇ ਰਹਿੰਦੇ। ਅੰਤ ਸਮਾਂ ਅਤੇ ਬੈਕੁੰਠ ਦੀ ਪ੍ਰਾਪਤੀ। ਜਦੋਂ ਅਜਾਮਲ ਦਾ ਅੰਤ ਸਮਾਂ ਆਇਆ ਅਤੇ ਜਮਦੂਤ ਉਸ ਦੀ ਜਿੰਦ ਕੱਢਣ ਲਈ ਆਏ, ਤਾਂ ਡਰਿਆ ਹੋਇਆ ਅਜਾਮਲ ਆਪਣੇ ਪੁੱਤਰ ਨੂੰ ਆਵਾਜ਼ਾਂ ਮਾਰਨ ਲੱਗਾ, ਪੁੱਤਰ ਨਰਾਇਣ, ਮੈਨੂੰ ਇਨ੍ਹਾਂ ਜਮਦੂਤਾਂ।